ਅੰਮ੍ਰਿਤਸਰ ਦੇ 88 ਫੁੱਟ ਰੋਡ ਸੁਭਾਸ਼ ਕਲੋਨੀ ਵਿਖੇ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਅੰਬੇਡਕਰ DPI ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਹਲਕਾ ਉੱਤਰੀ ਦੇ ਵਿੱਚ ਮੀਟਿੰਗ ਕੀਤੀ ਗਈ। ਇਹ ਮੀਟਿੰਗ ਜ਼ਿਲ੍ਹਾ ਪ੍ਰਧਾਨ ਤਲਵਿੰਦਰ ਸਿੰਘ ਦੀ ਅਗਵਾਈ ਵਿੱਚ ਕੀਤੀ ਗਈ। ਇਸ ਮੌਕੇ ਤੇ ਮੁੱਖ ਮਹਿਮਾਨ DPI ਦੇ ਰਾਸ਼ਟਰੀ ਪ੍ਰਧਾਨ ਰੋਹਨ ਚੱਢਾ ਪਹੁੰਚੇ। ਉਹਨਾਂ ਦੇ ਨਾਲ ਕੋਰ ਕਮੇਟੀ ਦੇ ਚੇਅਰਮੈਨ ਨਿਰਮਲ ਸਿੰਘ ਬਾਕਸਰ, ਮਾਝਾ ਜ਼ੋਨ ਦੇ ਪ੍ਰਧਾਨ ਸਤਨਾਮ ਸਿੰਘ ਰੰਗਰੇਟਾ ਪਹੁੰਚੇ। ਇਸ ਮੌਕੇ ਪ੍ਰਤਾਪ ਸਿੰਘ ਨੂੰ ਹਲਕਾ ਉੱਤਰੀ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਅਤੇ ਹੋਰ ਸਾਥੀ ਵੀ ਸ਼ਾਮਲ ਕੀਤੇ ਗਏ। ਇਸ ਮੌਕੇ ਤੇ ਪ੍ਰਗਟ ਸਿੰਘ ਪੰਡੋਰੀ, ਬਚਿੱਤਰ ਸਿੰਘ, ਸੁਖਦੇਵ ਸਿੰਘ, ਲਖਵਿੰਦਰ ਸਿੰਘ, ਵਿਸ਼ਾਲ ਗਿੱਲ, ਜਗਤਾਰ ਸਿੰਘ, ਸੁਰਿੰਦਰ ਕੁਮਾਰ ਬਿੱਲੂ ਹਾਜ਼ਰ ਹੋਏ।
ਮੈਂ ਬੇਨਤੀ ਕਰਾਂਗਾ ਨੇਤਾ ਜੀ ਨੂੰ, ਵੱਡਾ ਯੋਗਦਾਨ ਰਿਹਾ ਪਾਰਟੀ ਕੁਮਾਰ ਬਿੱਲੂ ਜੀ ਨੂੰ ਸਰੋਪਾ ਪਾ ਕੇ ਸਨਮਾਨ ਦਿਓ। ਇੱਧਰ ਆ, ਅੱਗੇ, ਇੱਧਰ ਆ। ਆਵੇ ਹਾਰ ਹੈਗੇ ਜੋ, ਹਾਰ ਪਾ ਦੋ।
ਵਿੱਕੀ ਆ, ਵਿੱਕੀ ਨੂੰ ਨਹੀਂ।
ਇੱਧਰ ਆਓ। ਚਲੋ, ਸਰੋਪਾ ਪਾਤਾ। ਹੋਰ ਕਿਹੜਾ? ਫਰੰਟ ਤੇ ਆ, ਇੱਧਰ ਆ।
ਇਹ ਸਰ, ਮੇਰਾ ਨਾਮ ਰੋਹਨ ਚੱਢਾ, National President, Democratic Party of India Ambedkar ਤੋਂ। ਔਰ ਅੱਜ 88 ਫੁੱਟ ਰੋਡ ਤੇ ਜਿਹੜੀ ਅਸੀਂ ਅੱਜ ਪ੍ਰਤਾਪ ਸਿੰਘ ਜੀ ਦੀ ਅਗਵਾਈ 'ਚ ਮੀਟਿੰਗ ਕੀਤੀ ਆ। ਔਰ ਅੱਜ ਸਾਡੀ ਪਾਰਟੀ ਦੇ ਜਿਹੜੀ ਸਮੁੱਚੀ ਲੀਡਰਸ਼ਿਪ ਮਾਝਾ ਜ਼ੋਨ ਦੀ ਸ਼ਾਮਲ ਹੋਈ ਆ, ਔਰ ਜਿਸ ਵਿੱਚ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਸਤਨਾਮ ਸਿੰਘ ਰੰਗਰੇਟਾ ਜੀ ਔਰ ਸਾਡੀ ਕੋਰ ਕਮੇਟੀ ਦੇ ਚੇਅਰਮੈਨ ਨਿਰਮਲ ਸਿੰਘ ਬਾਕਸਰ ਜੀ, ਹੋਰ ਵੀ ਜਿੰਨੇ ਪਤਵੰਤੇ ਸੱਜਣ ਸਾਰੇ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਏ ਆ। ਔਰ ਅੱਜ ਅਸੀਂ ਪ੍ਰਤਾਪ ਸਿੰਘ ਜੀ ਨੂੰ ਹਲਕਾ ਉੱਤਰੀ ਦਾ ਜਿਹੜਾ ਅੱਜ ਅਸੀਂ ਆਪਣੀ ਪਾਰਟੀ ਵੱਲੋਂ ਜਿਹੜਾ ਇਹਨਾਂ ਨੂੰ ਇੰਚਾਰਜ ਅੱਜ ਐਲਾਨ ਕੀਤਾ ਵਾ।
ਇਹ ਮਕਸਦ ਕੀ ਹੈ ਜੀ, ਜਿਹੜੇ ਪਾਰਟੀ ਸ਼ਾਮਲ ਕੀਤੇ, ਕੀ ਕੀ ਏਜੰਡੇ
ਕੀ ਕੀ ਕੰਮ ਰਹਿਣਗੇ, ਕੀ ਕੀ ਏਜੰਡੇ ਰਹਿਣਗੇ ਤੁਹਾਡੇ?
ਦੇਖੋ ਸਰ, ਸਾਡੀ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਦਾ ਪਹਿਲਾ ਏਜੰਡਾ ਵੀ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਜਿਹੜਾ ਘਰ ਘਰ ਤੱਕ ਪਹੁੰਚਾਉਣਾ। ਔਰ ਜਿਹੜੀ ਅੱਜ ਮਾਝੇ ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਵਿਚਾਰਧਾਰਾ ਤੋਂ ਜਿਹੜੇ ਲੋਕ ਅੱਜ ਵਾਂਝੇ ਬੈਠੇ ਆ, ਔਰ ਸਾਡੀ ਪਾਰਟੀ ਦਾ ਮੁੱਖ ਏਜੰਡਾ ਹੋਵੇਗਾ ਉਹਨਾਂ ਦੇ ਤੱਕ ਜਿਹੜੀ ਬਾਬਾ ਸਾਹਿਬ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਜਾਣਾ।
ਪਹਿਲੇ ਕਿਹੜੇ ਕਿਹੜੇ ਕੰਮ ਕਰ ਚੁੱਕੇ ਤੁਸੀਂ?
ਸਰ ਦੇਖੋ, ਪਹਿਲਾਂ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਅੰਬੇਡਕਰ ਸਨ 2017 ਦੇ ਅੰਦਰ ਐਮਐਲਏ ਇਲੈਕਸ਼ਨ ਵੀ ਫਾਈਟ ਕਰ ਚੁੱਕੀ ਆ ਔਰ ਸਨ 2002 ਦੇ ਅੰਦਰ ਵੀ ਇਲੈਕਸ਼ਨ ਜਿਹੜਾ ਵੀ, ਸੌਰੀ, 2017 ਦਾ ਇਲੈਕਸ਼ਨ ਵੀ ਜਿਹੜਾ ਫਾਈਟ ਕਰ ਚੁੱਕੀ ਆ। ਔਰ ਆਉਣ ਵਾਲੇ ਸਮੇਂ ਦੇ ਅੰਦਰ ਵੀ ਸਾਡਾ ਜਿਹੜਾ ਪੂਰਾ ਮਕਸਦ ਆ ਵੀ 2027 ਦੀ ਪੂਰੀ ਤਿਆਰੀ ਕਰਕੇ ਡੀਪੀਆਈ ਪਾਰਟੀ ਆਪਣੇ ਬਲਬੂਤੇ ਤੇ 2027 ਦਾ ਇਲੈਕਸ਼ਨ ਜਿਹੜਾ ਫਾਈਟ ਕਰੂਗੀ।
ਮੈਂ ਨਿਰਮਲ ਬਾਕਸਰ, ਡੀਪੀਆਈ ਪਾਰਟੀ ਦਾ ਕੋਰ ਕਮੇਟੀ ਦਾ ਇੰਚਾਰਜ, ਔਰ ਮੈਂ ਅੱਜ ਉੱਤਰੀ ਹਲਕੇ ਤੋਂ ਇੰਚਾਰਜ ਲਾਇਆ ਗਿਆ ਕਿ ਮੈਨੂੰ ਆਸ ਆ ਵੀ 2027 ਦੀ ਜਿਹੜੀ ਇਲੈਕਸ਼ਨ ਫਾਈਟ ਆ, 117 ਸੀਟਾਂ ਦੇ ਪੰਜਾਬ ਦੇ ਵਿੱਚ ਕਰਾਂਗੇ। ਔਰ ਮੈਂ ਜਿੰਨਾ ਚਿਰ ਵੀ 2 ਸਾਲ ਦੇ ਅੰਦਰ ਅੰਦਰ ਪੂਰਾ ਸਮਾਜ ਨੂੰ, ਪੰਜਾਬ ਨੂੰ ਕਵਰ ਕਰਾਂਗਾ। ਔਰ ਮੈਂ ਸਮਾਜ ਤੋਂ ਆਸ ਰੱਖਦਾ ਵਾਂ ਵੀ ਇਹ ਸਮਾਜ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ ਔਰ ਸਾਡੀ ਪਾਰਟੀ ਦਾ ਕੋਈ ਲਾਲਚ ਨਹੀਂ ਹੋਏਗਾ ਵੀ ਤੁਹਾਨੂੰ ਦਾਲ ਆਟਾ ਦੇਵਾਂਗੇ ਜਾਂ ਸ਼ਰਾਬ ਦੇਵਾਂਗੇ ਜਾਂ 500 ਰੁਪਈਆ ਦੇਵਾਂਗੇ। ਸਾਡੀ ਵਿਚਾਰਧਾਰਾ ਸਾਡੀ ਪਾਰਟੀ ਦੀ ਇਹ ਹੋਏਗੀ ਵੀ ਘਰ ਘਰ ਵਿੱਚ ਐਜੂਕੇਸ਼ਨ ਜਾਊਗੀ, ਨੌਕਰੀਆਂ ਜਾਣਗੀਆਂ ਔਰ ਜਿੰਨੇ ਵੀ ਮੈਡੀਕਲ ਆ ਫ੍ਰੀ ਦਿੱਤੇ ਜਾਣਗੇ ਔਰ 60 ਸਾਲ ਤੋਂ ਉੱਪਰ ਕਿਸੇ ਵੀ ਜਾਤੀ ਦਾ ਕਿਉਂ ਨਹੀਂ ਹੋਗਾ, ਉਹਨੂੰ ਘੱਟ ਤੋਂ ਘੱਟ ਵੀ 5000 ਰੁਪਏ ਉਹਨਾਂ ਦੀ ਪੈਨਸ਼ਨ ਲੱਗੀ ਜਾਏਗੀ। ਜੈ ਭੀਮ, ਜੈ ਭਾਰਤ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੈਂ ਪ੍ਰਤਾਪ ਸਿੰਘ, 88 ਫੁੱਟ ਰੋਡ, ਸੁਭਾਸ਼ ਕਲੋਨੀ ਤੋਂ। ਸਰ, ਮੇਰਾ ਮਕਸਦ ਆ ਵੀ ਆਪਣੀ ਡੀਪੀਆਈ ਪਾਰਟੀ ਨੂੰ ਉੱਪਰ ਤੱਕ ਖੜਨਾ। ਮਤਲਬ ਕਾਫੀ ਇਹ ਸਮੇਂ ਤੋਂ ਡੀਪੀਆਈ ਪਾਰਟੀ ਨਾਲ ਚੱਲ ਰਹੇ ਹਾਂ, ਥੋੜ੍ਹਾ ਜਿਹਾ ਕੁਝ ਸਮੇਂ ਕਾਰਨ ਅਸੀਂ ਥੋੜ੍ਹਾ ਜਿਹਾ ਪਿੱਛੇ ਹੋ ਗਏ ਹਾਂ। ਅੱਜ ਦੇ ਮੀਟਿੰਗ ਦਾ ਮੇਰਾ ਮਕਸਦ ਸੀ ਵੀ ਜਿਹੜੇ ਪੁਰਾਣੇ ਮੇਰੇ ਸਾਥੀ, ਜਿਹੜੇ ਬਹੁਤ ਜੁਝਾਰੂ, ਜਿਨ੍ਹਾਂ ਨੇ ਪਾਰਟੀ ਨੂੰ ਐਲਾਨਿਆ ਸੀ, ਮੈਂ ਉਹਨਾਂ ਨੂੰ ਅੱਜ ਬੁਲਾ ਕੇ ਉਹਨਾਂ ਨਾਲ ਡਿਸਕਸ ਕਰਕੇ ਮੈਂ ਇਸ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗਾ ਔਰ ਆਉਣ ਵਾਲੇ 2027 ਦੇ ਵਿੱਚ ਇਲੈਕਸ਼ਨ ਫਾਈਟ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ।
ਅੱਜ ਤੁਹਾਨੂੰ ਅਹੁਦਾ ਦੇ ਕੇ ਮਾਨ ਸਨਮਾਨ ਦਿੱਤਾ ਵਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਮੈਂ ਡੀਪੀਆਈ ਪਾਰਟੀ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਇਸ ਅਹੁਦੇ ਤੇ ਨਵਾਜ ਕੇ ਬਹੁਤ ਬਹੁਤ ਸਾਨੂੰ ਉੱਪਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕੀ ਲੱਗਦਾ ਵੀ ਵੱਧ ਤੋਂ ਵੱਧ ਲੋਕ ਜੋੜੋਗੇ ਆਪਣੇ ਨਾਲ ਤੁਸੀਂ?
ਹਾਂਜੀ, ਬਿਲਕੁਲ ਜੀ, ਅਸੀਂ ਸਟਾਰਟਿੰਗ ਦੇ ਚੱਲੇ ਹਾਂ, ਅਸੀਂ ਬਹੁਤ ਇਕੱਠ ਕੀਤਾ ਸੀ, ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ।
ਮੇਰਾ ਨਾਮ ਸੁੰਦਰ ਕੁਮਾਰ ਭੱਟੀ ਹੈ ਜੀ ਔਰ ਮੈਂ ਆਦੀਵਾਸੀ ਪੂਰਨ ਸੰਘਰਸ਼ ਦਲ ਤੋਂ ਜਨਰਲ ਸਕੱਤਰ ਮਾਝਾ ਜ਼ੋਨ ਤੋਂ ਜੀ। ਔਰ ਅੱਜ ਪੁਰਸ਼ੋਤਮ ਚੱਢਾ ਜੀ ਦੇ ਲੜਕੇ ਰੋਹਨ ਚੱਢਾ ਜੀ ਡੀਪੀਆਈ ਪਾਰਟੀ ਤੋਂ ਆਪਣੇ ਉੱਤਰੀ ਹਲਕੇ ਦੇ ਵਿੱਚ ਪਹੁੰਚੇ ਆ ਔਰ ਇਹਨਾਂ ਦਾ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ। ਔਰ ਡੀਪੀਆਈ ਪਾਰਟੀ ਦਾ ਮਕਸਦ ਜਿਹੜਾ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਜਿਹੜੀ ਆ ਉਹ ਉੱਚਲੇ ਪੱਧਰ ਤੱਕ ਘਰ ਘਰ ਜਿਹੜੀ ਪਹੁੰਚੇ, ਉਹ ਜਿਹੜੇ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਤੋਂ ਵਾਂਝੇ ਰਹਿ ਗਏ ਆ ਔਰ ਉਹ ਵਿਚਾਰਧਾਰਾ ਦੇ ਨਾਲ ਅਸੀਂ ਜਿਹੜਾ ਕਿ ਸਮਾਜ ਨੂੰ ਚੰਗੀ ਸਿੱਖਿਆ ਔਰ ਜਿਹੜੀ ਇਹਨਾਂ ਦੀ ਸੋਚ ਹੈ ਉਹ ਜਿਹੜੀ ਹੈਗੀ ਹੈ ਐਜੂਕੇਸ਼ਨ ਦੀ ਸੋਚ ਹੈ ਜਿਹੜੀ ਕਿ ਬਾਬਾ ਸਾਹਿਬ ਦੀ ਵੀ ਸੋਚ ਜਿਹੜੀ ਕਿ ਆਪਣਾ ਜਿਹੜਾ ਸਮਾਜ ਜਿਹੜਾ ਉਹ ਪੜ੍ਹੇ ਲਿਖੇ ਤੇ ਤਾਂ ਕਿ ਜਿਹੜੀ ਕਿ ਆਪਾਂ ਤਰੱਕੀ ਦੀ ਰਾਹ ਵੱਲ ਨੂੰ ਜਿਹੜਾ ਆਪਾਂ ਅੱਗੇ ਵਧੀਏ।